ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਬਰਬਰੀ ਪ੍ਰਿੰਟ ਦੇ ਬਹੁਤ ਸੋਹਣੇ ਸੂਟ। ਵਿਦਆਊਟ ਦੁਪੱਟਾ ਸੂਟ ਰਹਿਣਗੇ, ਬਹੁਤ ਸੋਹਣੇ ਪ੍ਰਿੰਟ ਰਹਿਣਗੇ। ਪਿਓਰ ਮਸਲੀਨ ਦੀ 3-3 ਮੀਟਰ ਦੀ ਬਾਟਮ ਰਹੇਗੀ। ਤੁਸੀਂ ਸ਼ਾਈਨ ਚੈੱਕ ਕਰੋ ਕਿੰਨੀ ਸੋਹਣੀ, ਕਿੰਨੇ ਸੋਹਣੇ ਸੂਟ ਹੈ। ਸਭ ਤੋਂ ਪਹਿਲਾ ਪ੍ਰਿੰਟ ਹੈਗਾ ਜੀ ਇਹ ਵਾਲਾ, ਤੁਸੀਂ ਚੈੱਕ ਕਰੋ ਔਰ ਤੁਸੀਂ ਜਿਹੜਾ ਜਿਹੜਾ ਵੀ ਸੂਟ ਲੈਣਾ ਉਹਦਾ ਸਕਰੀਨਸ਼ਾਟ ਲੈ ਸਕਦੇ ਆ। ਦੂਸਰਾ ਪ੍ਰਿੰਟ ਹੈਗਾ ਜੀ ਇਹ ਵਾਲਾ ਔਰ ਇਹਦੀ ਬਾਟਮ ਰਹੇਗੀ ਜੀ ਇਹ ਵਾਲੀ ਸੀ ਗ੍ਰੀਨ ਕਲਰ 'ਚ, ਠੀਕ ਹੈ ਜੀ। ਤੀਸਰਾ ਹੈਗਾ ਜੀ ਇਹ ਵਾਲਾ, ਮਹਿੰਦੀ ਗ੍ਰੀਨ ਜਿਹਾ ਸ਼ੇਡ ਹੈ ਔਰ ਇਹ ਇਹਦੀ ਬਾਟਮ ਰਹੇਗੀ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਮਹਿੰਦੀ ਗ੍ਰੀਨ ਸ਼ੇਡ 'ਚ ਹੀ ਇੱਕ ਹੋਰ ਪ੍ਰਿੰਟ ਆ ਗਿਆ। ਬਹੁਤ ਸੋਹਣੇ ਪ੍ਰਿੰਟ ਨੇ, ਥੋੜਾ ਧਿਆਨ ਨਾਲ ਦੇਖ ਕੇ ਸਕਰੀਨਸ਼ਾਟ ਲੈ ਲੈਣਾ। ਜਿਹੜਾ ਵੀ ਤੁਸੀਂ ਸੂਟ ਲੈਣਾ ਹੈ, WhatsApp ਕਰ ਸਕਦੇ ਆ 88723377 ਤੇ ਔਰ ਸਾਡੇ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲੈਣਾ ਇਦਾਂ ਦੇ ਸੋਹਣੇ ਸੋਹਣੇ ਸੂਟਸ ਦੇਖਣ ਲਈ। ਸਟਿਚਿੰਗ ਵੀ ਅਵੇਲੇਬਲ ਰਹੂਗੀ ਔਰ ਫ੍ਰੀ ਸ਼ਿਪਿੰਗ ਰਹੂਗੀ ਅਗਰ ਤੁਸੀਂ ਲੈਣੀ ਹੈ। ਸਟਿਚਿੰਗ ਵੀ ਅਵੇਲੇਬਲ ਰਹੂਗੀ ਅਗਰ ਲੈਣੀ ਹੈ ਔਰ ਅਗਰ ਤੁਸੀਂ ਇਦਾਂ ਸੂਟ ਲੈਣਾ ਹੈ ਤਾਂ ਬਿਨਾਂ ਉਹਦੇ ਤੋਂ ਵੀ ਲੈ ਸਕਦੇ ਆ। ਦੁਪੱਟੇ ਅਸੀਂ ਅਗਰ ਤੁਸੀਂ ਕਹੋਗੇ ਤਾਂ ਪ੍ਰੋਵਾਈਡ ਕਰਵਾ ਦਾਂਗੇ। ਇਦਾਂ ਦੇ ਹੋਰ ਸੋਹਣੇ ਸੋਹਣੇ ਸੂਟਸ ਦੇਖਣ ਲਈ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲੈਣਾ ਜੀ। Thank you so much.